ਆਹ ਗੱਡੀ ਬੜੀ ਗੰਦੀ ਹੋਈ ਵੀ ਦੀ, ਗੱਡੀ ਧੋਣ ਲੱਗਿਆ ਮੈਂ। ਜਦੋਂ ਦਾ ਆਇਆ ਧੋਆਈ ਨਹੀਂ ਦੀ ਹੈਗੀ ਬਾਈ, ਕੰਮਕਾਰ, ਸੀਮੈਂਟ, ਬਜਰੀ, ਰੇਤਾ, ਸਾਰੇ ਹੀ ਸਾਲਾ ਬੁਰਾ ਹਾਲ ਦਾ। ਉਹ ਵੀਰੂ ਦੀ ਬੰਦ ਆ ਵਿਚਾਰੇ, ਵੀਰੂ ਕੋਲੋਂ ਮੈਂ ਧੋਆਈ ਕਰਦਾ ਤਾਂ ਉਹ ਪਤਾ ਨਹੀਂ ਬਿਮਾਰ ਆ, ਉਹਨੂੰ ਕਰਿਆ ਸੀ ਫੋਨ, ਚੱਕਿਆ ਨਹੀਂ ਨਾ ਫੋਨ। ਚੱਲ ਮੈਂ ਕਿਹਾ ਅੱਜ ਧਵਾ ਲਈਏ, ਪਿੰਡ ਨੂੰ ਜਾਣਾ ਸੀ, ਬਰਸੀ ਸੀ ਬਾਬਾ ਜੀ ਦੀ। ਲੈ ਵੀ ਧੋਤੀ ਬਾਈਆਂ ਨੇ ਗੱਡੀ, ਹੁਣ ਸਾਫ਼ ਕਰ ਰਹੇ ਆ ਤੇ ਆਪਾਂ ਹੁਣ ਨਿਕਲ ਜਾਣਾ। ਹਾਂਜੀ, ਹੈਲੋ ਹਾਂ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਆ ਤੁਹਾਡਾ ਮੇਰੇ YouTube channel mister Bali vlog ਤੇ। ਅੱਜ ਅਸੀਂ ਆਪਣੇ ਪਿੰਡ ਚੱਲੇ ਆ ਤੇ ਉੱਥੇ ਅੱਜ ਸਾਡੇ ਪਿੰਡ ਜਿਹੜੇ ਗੁਰਦੁਆਰਿਆਂ ਦੀ ਦੇਖਭਾਲ ਕਰਦੇ ਸੀ ਬਾਬਾ ਜੀ, ਬਾਬਾ ਭੋਲਾ ਜੀ, ਉਹਨਾਂ ਦੀ ਅੱਜ ਬਰਸੀ ਆ। ਅੱਜ ਤਕਰੀਬਨ ਮੇਰਾ ਬਹੁਤ ਤੀਹ ਬੱਤੀ ਸਾਲ ਬਾਅਦ ਸਬੱਬ ਬਣਿਆ ਜਾਣ ਦਾ ਤੇ ਅੱਜ ਕਿਉਂਕਿ ਲੇਟ ਹੋ ਗਏ, ਕੰਮਕਾਰ ਜ਼ਿਆਦਾ ਸੀ ਬਸ ਕਰਕੇ ਫਿਰ ਲੇਟ ਹੀ ਤੁਰਿਆ, ਥੋੜਾ ਲੇਟ ਹੋ ਗਿਆ, ਆਪਣੇ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ। ਚਲ ਸ਼ਾਮ ਦਾ ਪ੍ਰੋਗਰਾਮ ਸੀ, ਚਲ ਪਹੁੰਚ ਜਾਣਾ ਸੀ ਕਿ ਨਹੀਂ ਜੱਸੇ?
ਹਾਂਜੀ।
ਓਕੇ, ਪਹੁੰਚ ਜਾਣਾ ਨਾ? ਬਸ ਰਹਿ ਗਿਆ ਹੋਰ ਅੱਧੇ ਘੰਟੇ ਦਾ ਸਫ਼ਰ ਰਹਿ ਗਿਆ ਹੋਰ।
ਓਕੇ ਰਿਪੋਰਟਾਂ ਵਾ ਪਹੁੰਚ ਚੱਲੇ।
ਲੈ ਵੀ ਅਸੀਂ ਪਹੁੰਚ ਗਏ ਪਿੰਡ ਗਰੇਵਾਲ, ਬਾਬੇ ਭੋਲੇ ਦਾ ਗੇਟ। ਤਿਆਰੀ ਪੂਰੀ ਕਰੀ ਹੋਈ ਹੈ ਨਾ, ਲਾਈਨਾਂ ਲੂਨਾਂ ਸਾਰੀਆਂ ਲਾਈਆਂ ਹੋਈਆਂ, ਝੰਡੀਆਂ ਵੀ ਲਾਈਆਂ ਹੋਈਆਂ।
ਹਾਂ ਜੀ ਹਾਂ, ਐਨ ਪੂਰਾ।
ਇਹਦੀ ਬਹੁਤ ਵਧੀਆ ਬੂੜੀ ਆ ਰਹੀ ਨਾ।
ਹਾਂ ਜੀ ਹਾਂ, ਲਾਈਟ ਪੈ ਰਹੀ ਹੈ ਨਾ ਬਲੈਰੋ ਦੀ। ਮੂਸੇ ਵਾਲਾ।
ਪ੍ਰੋਗਰਾਮ ਸ਼ੁਰੂ ਹੋ ਗਿਆ ਲੱਗਦਾ ਹੁਣ।
ਹੂੰ।
ਹੈਂ,
ਸ਼ਾਮ ਦੇ ਵਿਸ਼ਾਲ ਗੁਰਮਤਿ ਸਮਾਗਮ ਉਲੀਕੇ ਗਏ ਸਨ,
ਗੱਡੀ
ਜਿਸ ਵਿੱਚ ਪੰਥ ਦੇ
ਪਰ
ਹਾਂ
ਮਹਾਵਰ ਸੂਰਾ ਗਾਵਨ ਤੁਧਨੋ ਖਾਣੀ ਚਾਰੀ।
ਹਾਂ ਲੇਟ ਹੋ ਗਿਆ, ਲਾਈਟ ਲਵਾ ਲਾ। ਹੈਂ, ਸਵੇਰੇ ਆਉਣਾ ਤਾਂ ਯਾਰ, ਬਸ ਉਦਾਂ ਹੀ ਚੱਕਰਾਂ ਦੇ ਵਿੱਚ ਉਲਝ ਗਿਆ, ਬਸ ਚੱਕਰਾਂ ਦੇ ਵਿੱਚ ਉਲਝ ਗਿਆ, ਪਹਿਲਾਂ ਅੰਬਾਲੇ ਚਲੇ ਗਿਆ।
ਗਾਵਨ ਤੁਧਨੋ ਮੰਡਲ ਮੰਡਲ ਮਹਿ ਮੰਡਾ, ਘਰ ਘਰ ਅੱਗੇ ਤੇਰੇ ਧਾਰੀ। ਸੇ ਤੁਧਨੋ ਗਾਵ ਜੋ ਤਿਤ ਭਾਵੈ ਸੋਈ ਕਰਸੀ, ਫੇਲ ਹੁਕਮ ਨਾ ਕਰਨਾ ਜਾਈ।
ਹਾਂ ਜਦ ਸਮਾਧ ਪਰ। ਹਾਂਜੀ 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 ਦੇਖ ਲਿਆ ਸੀ ਮੈਂ ਤੁਹਾਨੂੰ, ਮੈਂ ਤਾਂ ਹੀ ਪੁੱਛਿਆ ਸੀ। ਹੋਰ ਅੱਜ
ਸਭ ਤਪ ਸਭ ਚੰਗਿਆਈਆਂ, ਸਿੱਧਾਂ ਮੁਰਦਾਂ ਕੀਆਂ ਵਡਿਆਈਆਂ।
ਇਹ ਸਾਡੇ ਪਿੰਡ ਦਾ ਗੁਰਦੁਆਰਾ, ਪਿੰਡ ਗਰੇਵਾਲ ਦਾ।
ਤੁਧ ਬਿਨ ਸਿੱਧੀ ਕਿਨੈ ਨ ਪਾਈਆ, ਕਰਮ ਮਿਲੈ ਨਾਹਿ ਦਾਤ ਰਹਾਈਆ।
ਇਹ ਆਪਣਾ ਜਿਹੜਾ ਗੇਟ ਸਾਰਾ ਸਜਾਇਆ ਹੋਇਆ, ਜੀ ਆਇਆਂ ਨੂੰ, ਯੂਥ ਕਲੱਬ ਪਿੰਡ ਗਰੇਵਾਲ।
ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਕੀਮਤ ਨਹੀਂ ਪਾਈ, ਜੇ ਸਭ ਮਿਲ ਕੈ ਆਖਣ ਪਾਹੀ। ਵੱਡਾ ਨਾ ਹੋਵੈ ਘਾਟ ਨਾ ਜਾਏ, ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੁਕੈ। ਜਿਨ ਹਰ ਹਰ ਸ਼ਰਧਾ ਹਰ ਪਿਆਸ, ਹਰ ਹਰ ਨਾਮ ਮਿਲੈ ਤ੍ਰਿਪਤ ਹੈ। ਮਿਲ ਸੰਗਤ ਧੰਨ ਸਤ ਸੰਗਤ, ਜਿਤ ਹਰ ਰਸ ਪਾਇਆ। ਮਿਲ ਜਨ ਨਾਨਕ ਨਾਮ ਪਰਗਾਸ। ਰਾਗ ਗੂਜਰੀ ਮਹਿਲਾ ਪੰਜਵਾਂ। ਠਾਕੁਰ ਸਾਹਿਬ ਮਨ ਭਾਉ ਪਾਇਆ।
ਆ ਬਾਬੀ ਦਾ ਮੁੰਡਾ ਹੈ ਨਾ, ਮਿਲਦੇ ਭਾਜੀ। ਇਹ ਕੌਣ ਆ?
ਊੜੇ ਊੜ ਆਵੈਸੈ ਬੋਲਾ, ਤਿਸ ਬਾਚੈ ਬਚਨ ਕਰਿਆ।
ਕਾਕੇ ਦਾ। ਅੱਛਾ, ਦੱਸਾਂ ਕਿਹਦਾ ਕਿਹਦਾ ਦੱਸ, ਤੈਨੂੰ ਨਾ ਪਤਾ ਹੋਵੇ।
ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ।
ਉਹ ਬੱਲੇ ਮਹਾਰਾਜ, ਕਿੱਦਾਂ? ਹੋਰ ਵਧੀਆ।
ਰਾਮ ਗੁਰੂ ਪੰਥ ਕਰਤਾ ਜੀ, ਤੁਧ ਜੇ ਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ, ਤੂੰ ਆਪੇ ਕਰੈ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ, ਤੁਧ ਆਪੇ ਸਿਰਜ ਸਭ ਕੋਈ।
ਹੱਥ ਦੇ ਪੈਰੀ ਹੱਥ ਲਾਉਣਾ ਪੈਣਾ
ਹੋਰ ਠੀਕ ਹੈ?
ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਤੈ ਕਰ ਲੋਈ।
ਉਹ ਮੈਂ ਮੈਂ ਕਿਹਾ ਤਾਂ ਮੈਂ ਕਿਹਾ ਕਰਦੇ ਆ।
ਆਸਾ ਮਹਿਲਾ ਚੌਪਈ। ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਆਪ ਹਾਥ ਦੇ ਮੁਝੈ ਉਬਰਿਆ, ਮਰਨ ਕਾਲ ਕਾ ਤਰਾਸ ਨਿਵਰਿਆ। ਹੋ ਜੋ ਸੁਖ ਕੋ ਸ਼ਿਵ ਗੁਣ ਸੁਖ ਦੀਓ, ਸ਼ਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ। ਕਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਕੋ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਸਭ ਸਵਾਰਣਾ।
ਪੂਜਾ ਪੂਜਾ ਫਿੱਟ ਕਰ।
ਨਹੀਂ, ਉਹ ਤਾਂ ਨਿਆਣਿਆਂ ਦਾ ਤਾਂ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਪਿੰਡ ਗਿਆ।
ਸਾਚੇ ਸਾਹਿਬ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ।
ਮੈਨੂੰ।
ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ।
ਨੌਜਵਾਨਾਂ ਤੇ ਕਿਰਪਾ ਕੀਤੀ ਹੈ, ਨਗਰ ਤੇ ਕਿਰਪਾ ਕੀਤੀ ਹੈ। ਸੋ ਪਿਛਲੇ ਕਈ ਦਿਨਾਂ ਤੋਂ ਸੰਗਤਾਂ, ਨੌਜਵਾਨ, ਨਗਰ ਨਿਵਾਸੀ ਪ੍ਰਬੰਧ 'ਚ ਲੱਗੇ ਸਨ। ਅੱਜ ਜਿਹੜਾ ਹੈ ਅਕਾਲ ਪੁਰਖ ਦੀ ਕਿਰਪਾ ਸਦਕਾ ਸਮਾਗਮ ਦੀ ਆਰੰਭਤਾ ਹੋਣ ਜਾ ਰਹੀ ਹੈ।
ਇਹ ਵੀ ਆਪਣੇ ਗਰੇਵਾਲ ਦੇ ਲੰਗਰ ਦੀ ਕਿਚਨ ਆ। ਇੱਥੇ ਆਪਣਾ ਰੋਟੀ ਲੰਗਰ ਪਾਣੀ, ਰੋਟੀ ਤਿਆਰ ਹੋ ਗਈ। ਅਸੀਂ ਲੇਟ ਹੋ ਗਏ, ਰੋਟੀ ਮੈਂ ਕਿਹਾ ਤਿਆਰ ਹੋ ਗਈ। ਇਹ ਸਬਜ਼ੀ ਆ। ਹੋਰ ਬਾਈ ਕੀ ਹਾਲ ਆ? ਵਧੀਆ। ਹੋਰ ਭਾਜੀ, ਇਹ ਖੀਰ ਬਣਾ ਰਹੇ? ਖੀਰ ਖੀਰ ਬਣ ਰਹੀ ਖੀਰ
ਖੀਰ ਆ ਜੀ ਤੇ ਮਟਰ ਪਨੀਰ ਆ, ਦਾਲ ਆ, ਮੰਡੇ ਆ ਜੀ।
ਅੱਛਾ, ਮਟਰ ਪਨੀਰ ਆ, ਦਾਲਾਂ ਤੇ ਪ੍ਰਸ਼ਾਦੇ।
ਹਾਂਜੀ, ਮੰਡੇ ਆ। ਆ ਲਿਆ ਅੱਗੇ ਮੰਡੇ ਆ।
ਵਧੀਆ ਵਧੀਆ ਵਧੀਆ। ਇਹ ਆਪਣੀ ਚਾਹ ਧਰੀ ਹੋਈ ਆ।
ਜਿਹਦੀ ਅਸੀਂ ਭਾਲ ਵਿੱਚ ਤੇ।
ਹਾਂ, ਇਹ ਆਪਣੇ ਪਿੰਡ ਗਰੇਵਾਲ ਦਾ ਲੰਗਰ ਆ ਸਾਰਾ, ਜਿਹੜਾ ਨਵਾਂ ਬਣਾਇਆ। ਤੇ ਉਧਰ ਸਾਈਡ ਤੇ ਉਧਰ ਸਾਈਡ ਤੇ ਬਾਹਰ ਟੈਂਟ ਲੱਗਿਆ ਹੋਇਆ ਤੇ ਕਿਚਨ ਆ। ਇੱਧਰ ਆਪਣਾ ਬਰਤਨ ਧੋਣ ਨੂੰ ਆ। ਇਹ ਸਾਰਾ ਬਰਤਨ ਧੋਣ ਨੂੰ ਬਣਾਇਆ ਹੋਇਆ। ਅਈਆ ਇੱਧਰ ਸੇਵਾ ਕਰ ਰਿਹਾ ਗੱਗੀ। ਉਹ ਕਿੱਦਾਂ? ਇੱਧਰ ਗੱਗੀ ਹੁਣੀ ਸੇਵਾ ਕਰ ਰਹੇ ਆ ਤੇ ਇੱਧਰ ਪੰਮੀ ਦਾ ਮੁੰਡਾ।
ਉਹ ਕਿੱਦਾਂ ਭਾਈ? ਇਹ ਸਰਪੰਚ ਖੜਾ, ਤੂੰ ਖੜਾ ਨਾ ਤੇਰੀ ਮੰਮੀ ਭਾਬੀ। ਹਾਂ ਭਾਬੀ ਹੋਰ ਕਿੱਦਾਂ? ਮੁੜ ਕੇ ਤੂੰ ਫੋਨ ਹੀ ਨਹੀਂ ਕਰਿਆ, ਮੁੜ ਕੇ ਫੋਨ ਨਹੀਂ ਕਰਿਆ। ਮੈਂ ਤੈਨੂੰ ਕਹਿੰਦਾ ਮੁੰਡੇ ਨੂੰ ਟਰਾਲਾ ਸਿਖਾਉਣਾ।
ਵੋਟਾਂ ਦੇ ਟਾਈਮ ਅਸੀਂ ਸਾਰੇ ਉਰੇ ਬੁਲਾ ਲਏ।
ਇਹਨਾਂ ਦੀ ਇਹਨਾਂ ਇਹਨਾਂ ਦੀ ਲੋੜ ਹੁੰਦੀ ਇਹਨਾਂ ਦੀ ਇਹਨਾਂ ਦੀ ਉਹ ਚਮਚਿਆਂ ਦੀ।
ਵੋਟਾਂ ਕਰਕੇ ਅਸੀਂ ਸਾਰੇ ਉਰੇ ਲਿਆਂਦੇ ਇਕੱਠੇ ਕਰਕੇ।
ਅਕਾਲ ਪੁਰਖ ਦੀ ਬਹੁਤ ਰਹਿਮਤ ਹੋਈ ਹੈ। ਸੋ ਪਿਛਲੇ ਕਾਫੀ ਸਮੇਂ ਤੋਂ ਬੀਬਾ ਜੀ ਵੱਲੋਂ ਇਹਨਾਂ ਬੱਚਿਆਂ ਦੀ ਤਿਆਰੀ ਕਰਵਾਈ ਗਈ ਸੀ। ਸੋ ਅੱਜ ਬੜਾ ਮਨ ਖੁਸ਼ ਹੋਇਆ ਹੈ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਨੇ ਬਹੁਤ ਹੀ ਸੋਹਣੀ ਜਿਹੜਾ ਹੈ ਰਸ ਭਿੰਨਾ ਕੀਰਤਨ ਕੀਤਾ ਹੈ। ਤੇ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਬੱਚੇ ਬੱਚੀਆਂ ਦੇ ਸਿਰ ਤੇ ਅਕਾਲ ਪੁਰਖ ਮਿਹਰ ਭਰੇ ਚਰਨਾਂ ਦਾ ਧਿਆਨ ਕਰਨਗੇ।
ਹੈ ਹਾਂ, ਹੋ ਗਏ ਪੰਜ ਛੇ ਦਿਨ ਹੋ ਗਏ ਇਹਨੂੰ।
ਇਹਨਾਂ ਤੋਂ ਬਾਅਦ ਪੰਥ ਦਾ ਪ੍ਰਸਿੱਧ ਕੀਰਤਨੀ ਜਥਾ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ, ਉਹ ਵੀ ਪਹੁੰਚ ਚੁੱਕੇ ਨੇ। ਠੀਕ ਸਾਢੇ ਸੱਤ ਦਾ ਕਰਨ ਜੀ। ਦੂਸਰੀ ਬੇਨਤੀ, ਗੱਤਕਾ ਗਰੁੱਪ ਨੂੰ ਬੇਨਤੀ ਹੈ ਕਿ ਉਹ ਹਾਲੇ ਤੱਕ ਆਪਣੀ ਡਿਊਟੀ ਤੇ ਨਹੀਂ ਪਹੁੰਚੇ, ਉਹ ਕਿਰਪਾ ਕਰਕੇ ਰਵਜੋਤ ਸਿੰਘ ਸਟੇਜ ਤੇ ਆ ਕੇ ਮੇਰੇ ਨਾਲ।
ਆ ਪਿਛਲੀ ਵਾਰ ਮੈਂ ਆਦਾ ਫਰਵਰੀ ਚ ਵਿਆਹ ਨੂੰ ਆਦਾ ਨਾ ਮਨ ਤਾਂ ਤੈਨੂੰ ਮੰਜੂ ਦਾ ਮੁੰਡਾ ਉਹ ਉਹ ਨਹੀਂ ਗਿਆ ਹੈ।
ਤਖਤ ਸਿੰਘਾਸਨ ਤੇ ਬਿਰਾਜਮਾਨ ਜਾਗਤ ਜੋਤ ਸ਼ਬਦ ਅਵਤਾਰ ਵਾਹਿਗੁਰੂ ਪਰਮੇਸ਼ਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ,
ਤਾਂ ਪਰ ਉਹਨਾਂ ਨੇ ਭਾਈਆਂ ਨੇ ਕੋਸ਼ਿਸ਼ ਕੋਸ਼ਿਸ਼ ਨਹੀਂ ਕਰੀ ਹੈਗੀ।
ਤਿਨਾਂ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਦੀ ਵਿਚਾਰ ਆਰੰਭ ਕਰੀਏ।
ਉਹ ਭਾਈਆਂ ਦੇ ਪਿੱਛੇ ਦੇਖੀ ਬਾਈ। ਨਹੀਂ ਬਾਈ, ਦੇਖ ਲੈ, ਮੈਨੂੰ ਬਾਈ ਨੂੰ ਮਿਲੇ ਨੂੰ ਮਿਲਾ ਤੀਹ ਬੱਤੀ ਸਾਲ ਹੋ ਗਏ ਮੈਨੂੰ ਜੱਥੂ ਬਾਈ ਨੂੰ।
ਜਪਜੀ ਸਾਹਿਬ ਦਾ ਸ਼ਲੋਕ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਪਿਤਾ ਮਾਤ।
ਬਾਈ ਉਦਾਂ ਦਾ ਉਦਾਂ ਹੀ ਪਿਆ।
ਤੁਸੀਂ ਜਦ ਪਿਛਲੀ ਵਾਰ ਆਏ ਤੇ ਸਮਾਧ ਤੇ,
ਆਪ ਸਾਰੀ ਸੰਗਤ ਨੂੰ ਜਵਾਨੀ ਯਾਦ ਹੈ।
ਹਾਂਜੀ ਹਾਂਜੀ।
ਜਦ ਹਰਿੰਦਰ ਦੀ ਕੁੜੀ ਤੀ
ਇਸ ਪਾਵਨ ਸ਼ਲੋਕ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਪਾਤਸ਼ਾਹ ਦਰਵੇਸ਼ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿਨਾਂ ਵੱਲੋਂ ਬਖਸ਼ੀ ਹੋਈ ਪਾਵਨ ਫਤਿਹ ਨਾਲ
ਨਹੀਂ ਨਹੀਂ, ਮਿਲੇ ਤਾਂ ਹੈਗੇ ਆਪਾਂ ਜਾਏ ਤੇ ਪਿਛਲੀ ਵਾਰ। ਮੈਂ ਕਿਹਾ ਤੀਹ ਬੱਤੀ ਸਾਲ ਹੋ ਗਏ ਪਿੰਡੋਂ ਨਿਕਲੇ ਨੂੰ। ਮੈਂ ਕਿਹਾ ਬਾਈ ਉਦਾਂ ਦਾ ਉਦਾਂ ਦਾ ਹੀ ਪਿਆ। ਹਾਂ
ਟੈਨਸ਼ਨ ਲੈਣੀ ਨਹੀਂ, ਟੈਨਸ਼ਨ ਲੈਣੀ ਨਹੀਂ, ਖਾਣਾ ਪੀਣਾ ਵਧੀਆ।
ਸਾਂਝ ਬਣਾਉਣ ਦੀ ਦਿਓ ਪਿਆਰ ਦੀ ਅਸੀਸ ਸਭ ਗੁਰਾਂ ਦੇ ਅੱਖਰੀ ਅਰਥਾਂ ਦੇ ਨਾਲ ਥੋੜਾ ਸਮਝਣ ਦਾ ਯਤਨ ਕਰੀਏ।
ਨਾ ਆਈ ਆਈ। ਮਹਾਰਾਜ ਕਿੱਦਾਂ? ਹੁਣੀ ਆਇਆ? ਤੂੰ ਵੀ ਲੇਟ ਹੋ ਗਿਆ ਉਰੇ।
ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਦੋ ਵਾਰੀ ਆਇਆ।
ਹੋਰ ਵੇ ਕਿਆ ਹਾਲ ਆ ਰਣਧੀਰ ਸਿੰਘ? ਵਧੀਆ।
ਇੱਕ ਵਾਰੀ ਜਪਜੀ ਸਾਹਿਬ ਦੇ ਅਖੀਰ ਦੇ ਉੱਤੇ
ਸਤਿ ਸ਼੍ਰੀ ਅਕਾਲ ਜੀ।
ਹੋਰ ਕੰਮ ਕਰ, ਤੂੰ ਵੀ ਲੇਟ ਹੋ ਗਿਆ ਯਾਰ।
ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਅੱਠ ਦੇ ਉੱਤੇ ਸ਼ੋਭਾਇਮਾਨ,
ਆਹੋ ਦਾਦਾ ਹਾਂ ਯਾਰ, ਸੱਚੀ ਅਸੀਂ ਤੇਰੇ ਤੇਰਾ ਪੱਕਾ ਵਾਲੀ ਆਏ ਨਾ।
ਦੂਸਰੀ ਵਾਰੀ ਪਤਾ ਹੈ ਕੋਈ ਵੀ ਦੇਖ ਲੈ ਵੀ ਕਿੱਥੋਂ ਵਾਲਾ ਪਾਣੀ ਬਰਬਾਦ ਹੋਵੇ।
ਸਹੀ ਨਾ ਲਾਉਂਦਾ, ਮੈਂ ਤਾਂ ਲਾਉਂਦਾ
ਅਸੀਂ ਹੱਥ ਦੇ ਪਾਣੀ ਕਿੱਥੋਂ ਬਰਬਾਦ ਹੋ ਜੂ?
ਕਿਉਂਕਿ ਗੱਲ ਪਤਾ ਪੱਕਾ ਪਤਾ ਲੱਗ ਜਾਂਦਾ, ਨਿੱਕੇ ਨਹੀਂ ਲਾਉਂਦਾ।
ਮੈਂ ਕੈਨੇਡਾ ਦੇ ਕਈ ਸ਼ਹਿਰਾਂ ਦੇ ਵਿੱਚ ਘੁੰਮਿਆ ਤੇ ਪਤਾ ਲੱਗਿਆ ਦਾਨੇ ਵੀਰਾਂ ਤੋਂ ਵੀ ਇੱਥੇ ਬੋਰ ਨਹੀਂ ਹੈ ਧਰਤੀ ਦੇ ਅੰਦਰ।
ਤਾਂ ਹੋਰ ਸੁਣਾ, ਵਧੀਆ, ਐਨ ਵਧੀਆ।
ਇੰਨਾ ਜੋ ਬਰਫ਼ ਪੈਂਦੀ ਹੈ ਉਹ ਪਾਣੀ ਸੰਭਾਲ ਕੇ ਰੱਖ ਦਿੰਦੇ ਆ, ਮੀਂਹ ਦੇ
ਮੈਂ ਹੋ ਗਏ ਕਿਆ ਹਾਲ ਹੈ ਬਲਵਿੰਦਰ ਸਿੰਘ?
ਇਹਨੇ ਤਾਂ ਪਛਾਣਿਆ ਮੈਨੂੰ, ਮੈਂ ਤਾਂ ਪਛਾਣਦਾ ਯਾਦ ਨਹੀਂ ਇਹਨਾਂ ਮੈਨੂੰ ਪਛਾਣਿਆ।
ਇਹ ਥੋੜਾ ਲੰਬਾ ਹੋ ਗਿਆ ਨਹੀਂ ਪਛਾਣ ਲਿਆ ਉਹ ਦੱਸ।
ਇੱਕ ਜਗ੍ਹਾ ਕਹਿੰਦਾ ਮੈਨੂੰ ਪਛਾਣਿਆ ਨਹੀਂ। ਸਾਡੀ ਜੀ ਫਲੈਟ ਅੱਜ ਤਾਂ ਛੇਤੀ ਜਾਣਾ। ਮੈਂ ਕਿਹਾ ਜਾਓ, ਤੁਹਾਡੀ ਫਲੈਟ ਅਸੀਂ ਕਿਹਾ ਮਿਲੂਗੀ ਸਰਟੀਫਿਕੇਟ। ਇਹ ਤੂੰ ਮੈਂ ਦੇਖੀ, ਇਹ ਆਇਆ ਦੇਖੀ ਜਾਵੇ।
ਇਹ ਹਸਪਤਾਲ ਤੇ
ਮੈਂ ਕਿਹਾ ਰੀਪੇ, ਮੈਂ ਕਿਹਾ ਰੀਪੇ, ਫੇਰ ਇਹਨਾਂ ਤੇ ਲਾ ਵੀ ਪੁੱਟ ਉਹਦਾ ਪੁੱਟਿਆ।
ਮੈਂ ਇੱਕ ਪਤਾ ਗੱਲ ਆ,
ਮੈਂ ਕਿਹਾ ਹਾਂ,
ਰੀਪਾ ਕਿਹਨੇ ਨਾਮ ਲਿਆ?
ਪਛਾਣਿਆ ਤੈਂ ਨਹੀਂ ਦਾ, ਝੂਠ ਨਾ ਬੋਲੀ।
ਲੈ ਮਾਰਦਾ ਗੱਲਾਂ ਸਾਲਾ ਮੂੰਹ ਪਰ ਅੱਡਾ ਤੇ ਤਾਂ ਪਛਾਣ ਲਿਆ ਵਾ। ਗੁਰਜੋਤ ਕਹਿੰਦਾ ਕਿਹੜਾ ਬੰਦਾ ਜਿਹੜਾ ਨਾਲ ਪੜਿਆ ਵਾ? ਕਹਿੰਦਾ ਤੁਹਾਨੂੰ ਨਹੀਂ ਪਛਾਣਦਾ। ਮੈਂ ਕਿਹਾ ਪਿੰਡ ਦਾ ਦੇਖ ਲਈ। ਗੁਰਜੋਤ ਵੀ ਨਾਲ ਦਾ ਮੇਰੇ
ਪਤਾ ਕਿਆ ਗੱਲ ਆ, ਝੂਠ ਦੇ ਪੈਰ ਨਹੀਂ ਹੁੰਦੇ, ਹੁਣ ਇਹਦੇ ਵੀ ਨਹੀਂ ਪੈਰ ਹੈਗੇ।
ਨਾ, ਮੇਰੇ ਹੈਗੇ ਆ।
ਦੇਖਿਆ ਬਾਈ
ਇਹਦਾ ਸਾਲਾ ਦੇਖੀ ਇਹ ਬੰਦਾ ਕਿਹੜਾ ਪੁੱਟ ਪੀ ਪਾ ਗਿਆ ਯਾਰ। ਮੈਂ ਕਿਹਾ ਜਾਓ, ਤੁਹਾਡੇ ਕੋਈ ਨੀ ਮਿਲਣਾ ਹੈਗਾ ਸਰਟੀਫਿਕੇਟ।
ਬੰਗੋ ਮੈਂ ਤਾਂ ਉਹਨਾਂ ਨਾਲ ਰਹਿਣਾ ਰਾਤ ਨੂੰ। ਮੈਂ ਆਏ ਉਹ ਚਲੋ ਮੈਂ ਉਰੇ ਘਰ ਆਉਂਦਾ ਤਾਂ ਮੈਂ ਘਰ ਆ ਕੇ ਉੱਪਰ ਪੈ ਜਾਂਦਾ ਤਾਂ ਮੈਂ ਕਿਹਾ ਵੀ ਨਿਆਣੇ ਤਾਂ ਮੈਨੂੰ ਕੋਈ ਦਿੱਕਤ, ਪਰ ਮੈਂ ਉੱਥੇ ਹੀ ਰਿਹਾ। ਸੱਸ ਮੈਨੂੰ ਕਹੀ ਜਾਵੇ ਨਹੀਂ, ਮੈਂ ਕਿਹਾ ਤੁਹਾਨੂੰ ਵੀ ਕਿਸੇ ਨੇ ਦੇਖਣਾ ਹੀ ਹੈ, ਵੀ ਕੋਈ ਫਰਕ ਨਹੀਂ ਪੈਂਦਾ। ਇੱਧਰ ਇੱਕ ਕਮਰੇ 'ਚ ਸਹੁਰਾ, ਇੱਕ ਚ ਉਹ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇੱਕ ਕਮਰਾ ਦੇ ਦਿਓ ਦੋਹਾਂ ਨੂੰ।
ਕੋਵਿਡ ਚ
ਹਾਂ, ਕੋਵਿਡ ਕੋਵਿਡ ਹੋਇਆ ਵਾ ਤਾਂ ਦੋਹਾਂ ਨੂੰ, ਮਤਲਬ ਕਿ ਪੋਜ਼ਿਟਿਵ ਆ ਗਏ ਤੇ ਮੈਂ ਨਾਲ ਰਿਹਾ ਜੀ। ਮੇਰਾ ਕੋਈ ਫਰਕ ਨਹੀਂ ਪਿਆ, ਕੋਈ ਨਹੀਂ। ਮੈਂ ਨਾਲ ਕੋਈ ਯਾਰ ਗਲਵਜ਼ ਨਹੀਂ, ਕੋਈ
ਜਿਸ ਬੰਦੇ ਦੇ ਗਲੇ
ਉਹ
ਕੁਛ ਨਹੀਂ ਪਾਇਆ, ਕੋਈ ਵੀ
ਦੇ ਵਿੱਚ
ਬਾਈ
ਨਹੀਂ ਕਰਾ।
ਰੇਸ਼ਾ ਆ ਗਿਆ, ਨਜ਼ਲਾ ਜ਼ੁਕਾਮ ਹੋਇਆ ਵਾ, ਉਹ ਪੋਜ਼ਿਟਿਵ
ਹਾਂ
ਯਾਰ ਮੇਰੀ ਗੱਲ ਸੁਣ, ਗੋਲਡੀ ਨੂੰ ਖੰਘ ਜ਼ੁਕਾਮ ਹੋਇਆ ਮਾੜਾ ਜਿਹਾ, ਉਹਨੂੰ ਪੋਜ਼ਿਟਿਵ ਕਰਤਾ।
ਉਹ ਪੋਜ਼ਿਟਿਵ ਕਰਤਾ।
ਸੁਣ, ਉਹਦੇ ਘਰਦਿਆਂ ਨਾਲ ਵੀ ਨਾ ਡਰ ਡਰ ਕੇ ਹੀ ਮਰ ਜਾਣਾ ਦਾ ਘਰਾਂ ਮੰਨੂ ਹੋ ਜਾਵੇ ਜਿਹੜਾ ਕੋਵਿਡ ਤੇਰੇ ਵਾਲਾ ਹਾਲ, ਮੈਂ ਜਿਹੜਾ ਕੋਵਿਡ ਹੁੰਦਾ ਮੰਨੂ ਹੋ ਜਾਵੇ।
ਹਾਂ, ਆਹੀ ਹਾਂ। ਪਰ ਕੋਈ ਹੈ ਵੀ ਆਹ ਚੀਜ਼ ਸਟਰੋਂਗ ਚਾਹੀਦੀ ਹੈ ਬਸ।
ਤੂੰ ਮੈਂ ਮੈਂ ਹੈਗਾ ਸ਼ਾਮ ਨੂੰ ਇਹਦੇ ਗਾਣਾ ਪੈਗ ਲਾਉਣ ਵਾਲਾ ਬੰਦਾ, ਮੈਂ ਜਿਹੜਾ ਹੋਣਾ ਸਾਲਾ ਮੰਨੂ ਹੋਵੇ।
ਹਾਂ
ਮੇਰੇ ਕੋਲ ਉੱਥੇ
ਔਰ ਉਹਦੇ ਬਾਅਦ ਉਹਨਾਂ ਦਵਾਈ ਦਿੱਤੀ, ਔਰ ਦਵਾਈ ਉਹ ਨਾ ਨਾ ਬਾਈ ਇਹੀ ਜਿਹੀ ਦਵਾਈ ਡਾਕਟਰ ਨੇ ਲਿਖੀ ਆ, ਉਹ ਹੈਗੀ ਤੀ ਇੱਕ ਸੌ ਪਤਾ ਨਹੀਂ ਸੱਤਰ ਡਾਲਰਾਂ ਦੀ, ਕਿਤੇ ਨਹੀਂ ਮਿਲੀ, ਜਾ ਕੇ ਮਿਲੀ ਇੱਕ ਸੌ ਦਸ ਕਿਲੋਮੀਟਰ ਤੋਂ ਜਿਹੜਾ ਮੈਡੀਕਲ ਸਟੋਰ ਤਾਂ ਉੱਥੋਂ ਉਹ ਲਿਆ ਕੇ ਰਾਤੇ ਰਾਤ ਨੂੰ ਦਿੱਤੀ, ਦੋ ਦਿਨਾਂ ਠੀਕ ਹੋ ਗਿਆ। ਉਹ ਕਿਹੜਾ ਕੁਦਰਤੀ ਬਹਿ ਗਿਆ, ਠੰਡਾ ਪਾਣੀ ਪੂਣੀ ਪੀ ਲਿਆ ਬਸ। ਦੱਸ
ਸੌਖਾ।
ਹਾਂ ਭਾਈ, ਹਾਂ ਭਾਈ, ਪਿੱਛੇ ਜਾ ਵੀ ਤੂੰ ਆਇਆ ਪਤਾ ਮੈਨੂੰ ਜੀ ਇੱਕ ਵਾਰ ਉਹ ਜੱਸੇ ਦਾ ਮੁੰਡਾ ਦੱਸਦਾ ਤਾ, ਕਹਿੰਦਾ ਬਸ ਬਸ ਕੋਈ ਨਹੀਂ।
ਉਹ ਚੱਲਦਾ ਬਸ।
ਹਾਂ, ਕਹਿੰਦਾ ਉਹ ਵੀ ਬ- ਅਸੀਂ ਮੋਟਰਸਾਈਕਲ ਛੱਡ ਕੇ ਗਏ, ਵੀਰਾ ਆਇਆ ਵਾ ਤਾਂ ਚੰਡੀਗੜ੍ਹ। ਕਹਿੰਦਾ ਮੈਂ ਉਹ ਕਹਿੰਦਾ ਮੈਂ ਸੋਢੀ ਨੂੰ ਜਾਣਦਾ, ਸੋਢੀ ਨੂੰ, ਮੈਨੂੰ ਸਾਲੀ ਸਮਝ ਨਹੀਂ ਲੱਗੀ ਐ। ਫੇਰ ਮੇਰੇ ਦਿਮਾਗ 'ਚ ਆਇਆ।
ਪਿਛਲੇ ਸਾਲ ਮੈਂ ਕਿਆ ਪਤਾ ਉਹ ਗੰਨ ਜੀ ਲਈ ਵੀ ਹੁਣ ਭੈਣ ਡਰ ਲੱਗਦਾ।
ਕਿਆ ਕਹਿੰਦੇ, ਕਿਆ ਕਹਿੰਦੇ?
ਹਾਂਜੀ, ਮੈਂ ਕਿਹਾ ਉਹ ਗੰਨ ਗੁੰਜ ਲਈ ਖੜੇ, ਮੈਂ ਤਾਂ ਡਰ ਕੇ ਲੰਘ ਗਿਆ। ਮੈਂ ਕਿਆ ਪਤਾ ਭਾਈ।
ਅੱਜ ਕੱਲ੍ਹ ਹੈ ਭਰੋਸਾ ਕੋਈ ਨਹੀਂ।
ਹੋਰ ਠੀਕ ਹੈ? ਇੱਧਰ ਇੱਧਰ ਅੰਦਰ।
ਨਹੀਂ ਮੈਂ ਤਾਂ ਫੋਨ ਕਰਨ ਪਤਾ ਨਹੀਂ
ਆ ਕਹਿੰਦੇ ਗੁਰਜੋਤ।
ਤੂੰ ਸਾਲਾ ਫੋਨ ਨਹੀਂ ਕਰਦਾ ਹੈ।
ਮੁੰਡਾ ਫੌਜੀ ਦਾ।
ਮੈਂ ਕਿਹਾ ਫੋਨ ਨਹੀਂ ਕਰਦਾ, ਕਹਿੰਦਾ ਮੇਰੇ ਫੋਨ 'ਚ ਨੰਬਰ ਨਹੀਂ ਲੱਭਦਾ
ਰੀਸੈਟ ਵੱਜ ਗਿਆ ਫੋਨ, ਰੀਸੈਟ ਵੱਜ ਗਿਆ।
ਹੈ। ਹੈਂ, ਕਹਿੰਦਾ ਜਦ ਤੱਕ ਗਿਆ ਹੀ ਨਹੀਂ ਹੈਗਾ ਕਹਿੰਦਾ। ਮੈਂ ਕਿਹਾ ਪਤਾ ਤੇਰਾ ਨਾ ਨਾ ਹੁਣ ਨਹੀਂ ਆਇਆ।
ਅੱਛਾ, ਹੋਰ ਠੀਕ ਆ?
ਬਰਸੀ ਬਰਸੀ ਕਰਕੇ ਆਇਆ ਕਹਿੰਦਾ। ਉਹ ਦਰਸ਼ਨ ਦਾ ਫੋਨ ਆਇਆ ਤਾਂ ਕਹਿੰਦਾ ਰਾਈ ਮੈਂ ਤਾਂ ਰਾਜੂ ਠੀਕ ਆ। ਆਹ ਤਾਂ ਇਟਲੀ ਵਾਲਾ ਹਾਂ ਭਾਈ, ਇਹਦਾ ਇਹਦਾ ਦਾ ਹੈਂ? ਹਾਂ, ਠੀਕ ਠਾਕ ਹੈ, ਵਧੀਆ। ਠੀਕ ਠਾਕ ਆ। ਦਰਸ਼ਨ ਦਾ ਫੋਨ ਆਇਆ ਤਾਂ ਕਹਿੰਦਾ ਯਾਰ ਆ ਜੀ।
ਵਧੀਆ ਹੋ ਗਿਆ।
ਨਾ ਉਹਦਾ ਕੁੜੀ ਦਾ ਵੀ ਆਇਆ ਤਾਂ ਕਹਿੰਦਾ ਫਰਵਰੀ ਚ ਆਈ। ਮੈਂ ਕਿਹਾ ਜੇ ਹੁਣ ਆ ਗਿਆ ਫਿਰ ਮੈਨੂੰ ਫਰਵਰੀ ਚ ਨਹੀਂ ਆ ਹੋਣਾ ਕਿ ਨਹੀਂ। ਚਲ ਕੋਈ ਨਹੀਂ, ਦੇਖ ਲੂੰਗੇ ਫੇਰ ਫਰਵਰੀ ਨੇੜੇ ਹੀ ਆ, ਦੋ ਹੈਂ।
ਇਹ ਫਰਵਰੀ ਦੂਰ ਆਏ ਤਾਂ ਇਹਦਾ ਫਾਇਦਾ ਤਾਂ।
ਕਿਆ ਚਾਲ ਹੈ? ਕਿਆ ਚਾਲ ਹੈ ਜੀ?
ਕੀ ਹਾਲ ਆ ਮਹਾਰਾਜ?
ਐਨ ਚਾਚਾ ਜੀ, ਹੋਰ ਕਿਆ ਹਾਲ ਚਾਲ ਹੈ ਵੀਰੇ? ਕਿਆ ਚਾਲ ਹੈ ਵੀਰੇ?
ਚਾਚਾ ਕਿੱਧਰ?
ਆਓ ਦੇਖੋ ਚਾਚਾ ਉਧਰ ਖੜਾ ਅੱਗੇ।
ਐ ਜੁੱਤੀਆਂ।
ਹਾਂ ਜੀ ਭਾਈ, ਕੀ ਹਾਲ ਹੈ? ਹੈਂ? ਹੈਂ? ਕਿੱਦਾਂ? ਅਸੀਂ ਬੁੜੇ ਹੀ ਆ, ਬਸ ਸ਼ੇਪ ਕਰ ਲਈ ਦੀ। ਹੋਰ ਠੀਕ ਠਾਕ ਆ? ਹੋਰ ਵਧੀਆ। ਸਾਡਾ ਚਾਚਾ ਆ ਗਿਆ, ਮਿਲ ਲਿਆ ਉਹਨੂੰ ਉਹਨਾਂ ਨੂੰ ਟਰੈਕਟਰ ਨੂੰ। ਅੱਛਾ,
ਉਹ ਬਾਬੇ ਆ ਗਏ।
ਟਰਾਲੀ ਕਿੱਧਰ ਆ?
ਚਾਚਾ ਕਿੱਥੇ ਗਏ ਵੇ?
ਸੱਤ ਹੋ ਗਏ, ਦੋ ਘੰਟੇ ਹੋ ਗਏ।
ਕਿੰਨੇ ਕੁ ਵਜੇ ਫਿਰ ਵੀ?
ਛੇ ਵਜੇ ਆਏ ਤੇ ਨਾ,
ਛੇ ਸਾਢੇ ਛੇ ਤਾਂ ਅਸੀਂ ਗਏ ਕੱਲ।
ਛੇ ਵਜੇ ਆ ਗਏ ਅਸੀਂ, ਜਦ ਤੱਕ ਕੋਈ ਵੀ ਨਹੀਂ ਤਾਂ ਪਾਠ ਸ਼ੁਰੂ ਹੋਣਾ ਦਾ ਹਾਲੇ। ਠੀਕ ਵਾਲੀਆਂ ਕੱਲ ਆ ਗਈਆਂ। ਇੱਕ ਮਿੰਟ, ਹਾਂ ਚਲ ਆ, ਰੋਟੀ ਵਰਤਾ ਦੀ ਉਰੀ ਆ।
ਮੈਂ ਇੱਧਰ ਤਾਂ ਕਿਆ ਕਹਿੰਦੇ ਹੁੰਦੇ ਉਹਨੂੰ, ਦੇਖਦੇ ਜਾਂਦੇ ਥੋੜੀ ਦੇਰ ਤੱਕ ਆਪਾਂ ਦਸ ਗਿਆਰਾਂ ਵਜੇ ਪ੍ਰੋਗਰਾਮ ਇੱਥੇ ਆਉਣਾ ਜੀ। ਹਾਂ ਜੀ, ਸਵੇਰੇ ਹਾਜ਼ਰੇ ਹੋਣਾ ਨਾ।
ਉਹ ਪਈਆ ਦਾਲ।
ਬਈ ਦੁੱਧ ਨਹੀਂ ਗਰਮ ਕਰੇ।
ਪੱਚੀ ਜਰਨੈਲਾਂ ਦੇ ਸਿਰ
ਉਹਦੇ ਸਾਹਮਣੇ ਕੱਟੇ ਗਏ, ਨੇਜਿਆਂ ਤੇ ਤਣ ਕੇ ਉਹਦੇ ਆਲੇ ਦੁਆਲੇ ਇੱਕ ਵਾੜ ਬਣਾ ਦਿੱਤੀ।
ਸਾਡੀ ਬੂਆ ਨਹੀਂ ਆਈ ਮੇਰੀ ਭੈਣ ਧਰਮੋ ਨਾ ਧਰਮੋ।
ਬਾਜ ਸਿੰਘ ਦਾ ਸਿਰ, ਭਗਵੰਤ ਸਿੰਘ ਦਾ ਸਿਰ, ਕੌਇਰ ਸਿੰਘ ਦਾ ਸਿਰ।
ਹਾਂ ਹਾਂ ਉੱਥੇ ਵਿਆਹੀ ਵੀ ਸੀ ਸਾਡੀ ਬੂਆ, ਬੂਆ ਹੀ ਸਾਡੀ ਚਾਚੇ ਦੀ ਉਹ ਆ ਧਰਮੋ।
ਕੌਮ ਦਾ ਜਰਨੈਲ ਅੱਖਾਂ ਬੰਦ ਕਰਕੇ ਸ਼ਾਂਤ ਚਿੱਤ ਬੈਠਾ ਹੈ। ਇਸ
गैस सिलेंडर तो आपको अपना ही लेके आना पड़ेगा, ये तो आपको भी पता ही है।
ਸਤਿ ਸ੍ਰੀ ਅਕਾਲ ਜੀ। ਹਾਂ, ਇਹਦਾ ਫੋਨ ਦੇਖੋ, ਫੋਨ ਆ ਗਿਆ ਖੋਲੀ ਬੈਠਾ।
ਇਹਦੇ ਸਵਾਰ ਕੇ ਮਾਰੋ ਇਹਦੇ।
ਸਤਿ ਸ੍ਰੀ ਅਕਾਲ ਜੀ। ਅੱਖਾਂ ਚੱਕ ਓਏ। ਹਾਂ ਹਾਂ,
ਮੈਂ ਡਰੋਨ ਸ਼ਾਟ ਵਾਂਗ ਭੇਜ ਦੂੰਗਾ।
ਕਾਹਦਾ ਇੱਥੋਂ ਨਾ ਮੈਂ ਥ੍ਰੀ ਆ ਥ੍ਰੀ ਸਿਕਸਟੀ ਨਾਲ ਲੈ ਜਾਓ, ਡਰੋਨ ਸ਼ਾਟ ਹੁੰਦੇ। ਕਿਹੜਾ ਉਹੀ ਪੇਜ ਆ ਯੂਥ ਕਲੱਬ ਵਾਲਾ, ਜਿਹੜਾ ਜਿਹੜਾ ਯੂਥ ਕਲੱਬ ਵਾਲਾ ਹੈ?
ਫੂਲਪੁਰ ਗਰੇਵਾਲ, ਕੱਲਾ ਫੂਲਪੁਰ ਗਰੇਵਾਲ ਨਾਮ ਆ।
ਹਾਂ ਪੋਲਾ ਬਾਈ, ਕਿਆ ਹਾਲ ਆ ਵੀਰ?
ਤੋਲਾ ਸਿੰਘ। ਠੀਕ ਆ।
ਵਧੀਆ। ਹੋਰ ਕੰਮ ਕਰ
ਉਹ ਕੰਮ ਕਰ ਘਰੇ ਹੀ ਆ ਮੈਂ ਤਾਂ।
ਹੈ?
ਘਰਾਂ ਹੀ ਆ।
ਹਾਂ, ਗੱਡੀ ਛੱਡਦੀ ਫਿਰ ਉਹ।
ਗੱਡੀ ਤਾਂ ਬਹੁਤ ਦੇਰ ਹੋ ਗਈ ਛੱਡਦੀ ਨੂੰ।
ਹਾਂ
ਉਹਦੇ ਬਾਅਦ ਤਾਂ ਮੇਰਾ ਸਰੀਰ ਹੀ ਡੈਡ ਹੋ ਗਿਆ ਹੋ ਗਿਆ ਤਾਂ ਇੱਕ ਵਾਰ।
ਹਾਂ, ਦੱਸ ਦੇ ਤੁਝੇ ਗੱਲ ਹੋਈ ਦੀ ਆਪਣੀ ਨਾ।
ਉਹ ਦੂਆ ਛੋਟਾ ਛੋਟਾ ਕਿੱਥੇ ਰਹਿੰਦਾ ਤੇਰਾ ਭਾਈ?
ਉਹ ਉੱਥੇ ਹੀ ਆ ਮੇਰੇ ਕੋਲ।
ਇਟਲੀ ਇਟਲੀ ਉਹ ਉਹ ਤਾਂ ਬੰਦੇ ਹੋਰ ਵੀ ਹੈਗੇ ਯਾਰ ਇੱਥੇ।
ਜਦੋਂ ਕੌਮਾਂ ਵਿੱਚ ਸੰਸੀਅ ਇੱਕ
ਹਾਂ, ਤੇਰਾ ਬੇਲੇ ਅੱਗੇ ਹੈ ਨਹੀਂ ਉਹ।
ਮੇਰੇ ਬਜੀਦਪੁਰ।
ਇਹ ਉਹਦੇ ਗਾਹਾਂ ਚੌਕ ਤੇਰੇ ਉਹ ਰਿਸ਼ਤੇਦਾਰੀ ਪਰਮਜੀਤ ਨਾਲ ਦੇ। ਕਿਹਦੇ? ਪਰਮਜੀਤ ਨਾਲ ਰਿਸ਼ਤੇਦਾਰ ਤੇ ਉਹ
ਜਦੋਂ ਇੱਕ ਕਾਰਵਾਈ ਦੇ ਨਾਲ ਸੰਧਾਵਾਲੀ ਸਰਦਾਰ ਸ਼ੇਰ ਸਿੰਘ ਦਾ ਕਤਲ
ਪਤਾ ਨਹੀਂ ਕਿੱਥੇ।
ਚੌੜੀਆਂ ਪਤਾ।
ਉਹਦਾ ਕਤਲ ਨਹੀਂ ਕਰਦੇ, ਉਸਦੇ ਮਾਸੂਮ ਪੁੱਤਰ ਟਿੱਕਾ ਪ੍ਰਤਾਪ ਸਿੰਘ ਦਾ ਸਿਰ ਵੱਢ ਕੇ ਵੀ ਨੇਜੇ ਤੇ ਕੱਟ।
ਸਿੰਘ ਜੀ ਕਟਿਆਲਾ ਤੇ ਉਹਨਾਂ ਦੇ ਸਾਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਸਤਨਾਮ ਵਾਹਿਗੁਰੂ ਜੀ।
ਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਆਨੰਦ ਗੁਣੀ ਨਿਧਾਨ ਨਾਮ ਜਪੀ ਨਾਮੋ ਸੁਖ ਸਾਰ ਸਾਜਨ ਸੈਨਾ। ਓ ਮੇਰੇ ਸਾਜਨ।